ਤੋ ਬਟਾਲਾ ਪੁਲਿਸ ਨੂੰ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ ਨੂੰ ਸੰਭਾਵੀ ਨੁਕਸਾਨ ਬਾਰੇ ਜਾਣਕਾਰੀ ਮਿਲੀ ਸੀ ਇਸ ਦੀ ਜਾਂਚ ਕਰਨ ਉਤੇ ਪਾਇਆ ਗਿਆ ਕਿ ਮੂਰਤੀ ਬਿਲਕੁਲ ਠੀਕ ਹੈ ਸਿਰਫ ਮਾਮੂਲੀ ਨੁਕਸਾਨ ਹੀ ਦੇਖਿਆ ਗਿਆ ਸੋ ਇਸ ਸੰਬੰਧੀ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਇਸ ਘਟਨਾ ਦੇ ਤੱਥਾਂ ਦੇ ਆਧਾਰ ਤੇ ਪਤਾ ਲਗਾਉਣ ਦੇ ਲਈ ਜਾਂਚ ਲਗਾਤਾਰ ਜਾਰੀ ਹੈ ਅੱਜ ਸਵੇਰੇ ਕਰੀਬਨ 9:30 ਵਜੇ ਬਟਾਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਕਪੂਰੀ ਗੇਟ ਦੇ ਉੱਤੇ ਜਿਹੜਾ ਡਾਕਟਰ ਬੀਮਰਾਓ ਅੰਬੇਦਕਰ ਸਾਹਿਬ ਦਾ ਸਟੈਚੂ ਹੈ ਉਹਦੇ ਨਾਲ ਕਿਸੇ ਨੇ ਕਥਿਤ ਤੌਰ ਤੇ ਛੇੜਖਾਨੀ ਕੀਤੀ ਹੈ ਤਾਂ ਇਸ ਇਨਫੋ ਨੂੰ ਬੜਾ ਸੀਰੀਅਸਲੀ ਲੈਂਦੇ ਹੋਏ ਬਟਾਲਾ ਪੁਲਿਸ ਨੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੇ ਹੋਏ ਉੱਥੇ ਅਸੀਂ मौके ਤੇ ਪਹੁੰਚ ਕੇ ਤਾਂ ਉੱਥੇ ਜਿਹੜੀ ਸਾਡੀ ਫਰਸਟ ਹੈਂਡ ਆਬਜ਼ਰਵੇਸ਼ਨਸ ਸੀਗੀਆਂ ਕਿ ਕੋਈ ਵੈਂਡਲਿਜ਼ਮ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ ਹੈ ਪਰ ਜ਼ਰੂਰ ਜਿਹੜਾ ਸਟੈਚੂ ਦਾ ਇੰਡੈਕਸ ਫਿੰਗਰ ਡੈਮੇਜ ਸੀਗਾ ਤਾ ਉਹਦੇ ਵਿੱਚ ਫਿਰ ਜਦੋਂ ਅਸੀਂ ਤਫ਼ਤੀਸ਼ ਕਰਨ ਲੱਗ ਪਏ ਤਾਂ ਇਹ ਜਿਹੜਾ ਡੈਮੇਜ ਹੈਗਾ ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਪੁਰਾਣਾ ਹੈ ਕੱਲ ਸ਼ਾਮੀ ਉਥੇ ਜਿਹੜੇ ਚੇਅਰਮੈਨ ਹੈ ਇੰਪਰੂਵਮੈਂਟ ٹرسٹ ਦੇ ਉਹ ਉਥੇ ਮੌਕੇ ਤੇ ਗਏ ਸੀਗੇ ਵਿਦ ਦਾ ਪਲਾਨ ਕਿ ਉਸ ਸਟੈਚੂ ਨੂੰ ਰੈਨੋਵੇਟ ਕਰਨਾ ਹੈ ਤਾਂ ਉਹਦੇ ਵਿੱਚ ਮੌਕੇ ਦੀ ਫੋਟੋਆਂ ਕੱਲ ਸ਼ਾਮ ਦੀਆਂ ਖਿੱਚੀਆਂ ਹੋਈਆਂ ਹਨ ਤਾਂ ਉਹ ਫੋਟੋਗ੍ਰਾਫਸ ਵੀ ਅਸੀਂ ਵੇਖਿਆ ਤਾਂ ਫੋਟੋਆਂ ਦੇ ਵਿੱਚ ਪਹਿਲਾਂ ਹੀ ਜਿਹੜਾ ਹਲਕਾ ਫੁਲਕਾ ਜਿਹੜਾ ਇੰਡੈਕਸ ਫਿੰਗਰ ਦਾ ਡੈਮੇਜ ਹੈ ਉਹ ਨਜ਼ਰ ਆਂਦਾ ਪਿਆ ਤਾ ਪ੍ਰੀਲੀਮినਰੀ ਤੌਰ ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਨੇਚਰਲ ਰੀਜਨਸ ਕਰਕੇ ਹੈ ਕਿ ਕਾਫੀ ਟਾਈਮ ਤੋਂ ਕੋਈ ਰੈਨੋਵੇਸ਼ਨ ਨਹੀਂ ਹੋਈ ਪੇਂਟ ਨਹੀਂ ਹੋਇਆ ਉਸੀ ਕਰਕੇ ਚੇਅਰਮੈਨ ਸਾਹਿਬ ਉਥੇ ਗਏ ਵੀ ਸੀਗੇ ਤਾ ਇਨਫੈਕਟ ਇਹਨੂੰ ਪ੍ਰੋਪਰਲੀ ਅਸੈਸ ਕਰਨ ਲਈ ਅਸੀਂ ਇੰਜੀਨੀਅਰ ਸਪੀਡਬੀ ਦੇ ਵੀ ਬੁਲਾਏ ਹੈ ਮੁਕੇ ਤੇ ਤਾ ਬਟ ਫਿਰ ਵੀ ਅਸੀਂ ਆਪਣੀ ਟੀਮਸ ਲਾਈਆ ਹੈ ਕਿ ਕੋਈ ਜੇ ਸ਼ਰਾਰਤ ਦਾ ਐਂਗਲ ਹੋਵੇ ਤਾਂ ਉਹਨੂੰ ਵੀ ਅਸੀਂ ਅਸੈਸ ਕਰ ਰਹੇ ਨੇ ਅਸੀਂ ਫਿਲਹਾਲ ਇਹਦੇ ਚ ਐਫਆਈਆਰ ਮੁਤਲਕਾ ਸੈਕਸ਼ਨਸ ਦੇ ਵਿੱਚ ਦਾਇਰ